ਮਿੱਟੀ ਓ ਮਿੱਟੀ, ਰੇਤਾ ਹੀ ਰੇਤਾ। ਤੇ ਆਪਾਂ ਪਹਿਲਾਂ ਸ਼ੁਰੂਆਤ ਕਰਾਂਗੇ ਹੁਣ ਉੱਪਰੋਂ ਹੀ। ਧੁੰਦ ਦੇਖ ਲਓ ਅੱਜ ਫੇਰ ਇੰਨੀ ਆ। ਜਾ ਰਹੇ ਹਾਂ ਆਪਾਂ ਉੱਪਰ, ਦੇਖੀਏ ਖੁੱਡਿਆਂ ਦਾ ਕੰਮ ਕਰਤਾ ਸਟਾਰਟ ਫੇਰ। ਅੱਜ ਹੈ ਚੌਥਾ ਦਿਨ। ਹਾਂ, ਨਿਰਭੈ ਸਿੰਘ, ਨਿਰਭੈ ਸਿੰਘ। ਇੰਨਾ ਕੰਮ ਹੋ ਗਿਆ ਬਈ। ਹੈਂ? ਓਏ ਮਸਾਲਾ ਸੈੱਟ ਕਰ ਓਏ। ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਕਾਇਮ ਹੋ ਸਾਰੇ? ਚੱਲ ਰਿਹਾ ਬਾਈ ਖੁੱਡਿਆਂ ਦਾ ਕੰਮ। ਆਹ ਪਾਣੀ ਦੇਖ ਲਓ ਇੱਟਾਂ ਤੋਂ। ਹਾਂ, ਚੱਕ ਲਿਆ ਦੂਈ ਵੀ ਟਾਕੀ। ਮੈਂ ਇੱਟਾਂ ਤੇ ਪਾਣੀ ਪਾਉਣਾ ਹੈ। ਪਰ ਨਹਾਈਂ ਨਾ ਮੇਰਾ ਵੀਰ, ਠੀਕ ਹੈ? ਭਾਊ ਨੂੰ ਬਾਈ ਨਹਾਤੇ ਨੂੰ ਘੱਟੋ ਘੱਟ ਵੀ 8-9 ਦਿਨ ਹੋ ਗਏ। ਸਾਲੇ ਦੇ ਕੋਲ ਨਹੀਂ ਖੜ੍ਹ ਹੁੰਦਾ, ਮੁਸਕ ਮੈਂ ਕਹਿੰਦਾ 10 ਫੁੱਟ ਦੀ ਦੂਰੀ ਤੋਂ ਹੀ ਆਉਣ ਲੱਗ ਜਾਂਦਾ। ਇਹੋ ਜਿਹਾ ਭਾਊ ਦਾ ਹਾਲ ਹੈ। ਤੇ ਚਲੋ ਕਰ ਦਈਏ ਇੱਟਾਂ ਗਿੱਲੀਆਂ ਥੋੜ੍ਹਾ ਥੋੜ੍ਹਾ। ਬਸ ਹੁਣ ਥੋੜ੍ਹਾ ਜਿਹਾ ਹੀ ਕੰਮ ਰਹਿ ਗਿਆ ਉੱਪਰ ਇੱਟਾਂ ਦਾ ਤਾਂ। ਇਹਨੂੰ ਕੱਲਾ ਪ੍ਰਾਈਮਰ ਵੱਜਿਆ, ਸਾਲਾ ਪੇਂਟ ਕਰਨ ਤੇ ਰਹਿ ਹੋ ਗਿਆ ਇਹਨੂੰ। ਚੱਲ ਕੋਈ ਨਹੀਂ, ਅੰਦਰ ਅੰਦਰ ਤਾਂ ਠੀਕ ਹੈ, ਅੰਦਰ ਤਾਂ ਨਹੀਂ ਗਲਦੀ ਇਹ।
ਨਾ, ਅੰਦਰੋਂ ਤਾਂ ਨਹੀਂ ਗਲਦੀ। ਹੈਗਾ ਜੇ ਫਿਰ ਮਾਰ ਦਾਂਗੇ, ਕੋਈ ਗੱਲ ਨਹੀਂ, ਬਾਅਦ ਚ ਲੱਗੇ ਤੇ।
ਨਾ, ਲੱਗੇ ਤੋਂ ਬਾਅਦ ਤਾਂ ਮਾਰਨਾ ਇਹਨੂੰ ਵੀ ਇੱਕ ਕੋਟ ਹੋਰ।
ਨਾ ਬਾਈ, ਖੜ੍ਹ ਜਾ ਹਲੇ, ਕੋਈ ਨਹੀਂ।
ਲਓ ਬਈ, ਦੂਜੀ ਟਾਕੀ ਕਰਨ ਲੱਗਿਆ ਫਿੱਟ ਹੁਣ। ਦੋ ਤਿੰਨ ਇੱਟਾਂ ਗਿਰ ਗਈਆਂ ਦੀਆਂ। ਉਹ ਭਾਊ ਨੇ ਲੈ ਇਹਦਾ ਮਿਊਜ਼ਿਕ ਛੱਡ ਕੇ, ਇਹ ਚ ਕਾਪੀਰਾਈਟ ਕਰਾ ਦੇਣਾ ਤੈਂ। ਹੋ ਜਾ ਨਹਾ ਕੇ ਆ ਪਹਿਲਾਂ। ਆ ਪਿਆ ਓਏ, ਆ ਭਰਿਆ। ਇਹ ਚ ਨਹਾ ਲਾ। ਹੁਣ ਆਪਾਂ ਲੈ ਕੇ ਚੱਲੇ ਆ ਮਿਸਤਰੀਆਂ ਨੂੰ ਚਾਏ, ਨਾਲੇ ਪੀਵਾਂਗੇ ਆਪ ਬੈਠ ਕੇ। ਭਾਊ ਦਾ ਸਟੈਂਡ ਇਹ ਆ, ਖੁੱਲ ਜਾ ਸਿਮ ਸਿਮ। ਚਲੋ ਚੱਲਦੇ ਆ। ਭਾਊ ਚੱਕ ਓਏ ਚਾਹ। ਉਹ ਨਿਰਭੈ ਸਿੰਘ, ਚਾਏ ਉਠਾਓ। ਨਹਾਉਣਾ ਕਾਹਦੇ ਤੈਂ? ਬਾਈ ਖੜ੍ਹ ਜਾਓ, 1 ਮਿੰਟ ਰੁਕ ਜਾਓ, ਰੁਕ ਜਾਓ, ਮੈਨੂੰ ਚਾਹ ਪਾ ਲੈਣ ਦੇ। ਹਾਂ, ਤੇ ਫੇਰ ਦਿਖਾਉਣੇ ਆ ਸਭ ਨੂੰ ਵੀ ਕਿੰਨਾ ਕੁ ਨਹਾਉਣਾ ਤੂੰ। ਥੋੜ੍ਹੀ ਪੀਣੀ ਆ ਬਾਈ? ਭਾਊ ਦਾ ਸਾਲਾ ਕਹਿੰਦਾ ਹੁੰਦਾ ਉੱਪਰ ਤੱਕ ਭਰ ਦੋ ਮੈਨੂੰ। ਬਾਈ ਹੁਣ ਦੇਖੋ ਤੁਸੀਂ ਕਿੰਨੇ ਜਣੇ ਦੇਖਦੇ ਆ, 5-6 ਹਜ਼ਾਰ ਸਬਸਕ੍ਰਾਈਬਰ ਨੇ। ਆ ਦੱਸਿਓ ਵੀ ਇਹ ਵੀ ਨਹਾਉਂਦਾ ਹੋਊ ਕਦੇ? ਹਾਂ, ਲੈ ਨਹੀਂ। ਆ ਦੇਖ ਤਾਂ ਬਸ ਖਾਜ, ਖਾਜ ਬਸ। ਹਾਂ, ਦੂਈ ਟਾਕੀ ਵੀ ਹੋ ਗਈ ਫਿੱਟ।
ਹਾਸਾ ਮਖੌਲ ਹੈ ਭਾਊ ਨਾਲ। ਪਰ ਭਾਊ ਦਾ ਬਾਈ ਰਿਸ਼ਤਾ ਜ਼ਰੂਰ ਕਰਾਓ।
ਹਾਂ, ਉਹ ਤਾਂ ਜ਼ਰੂਰ ਹੈ, ਇਹਦੀ ਤਾਂ ਫਰਮਾਇਸ਼ ਪਾਉਣੀ ਪਾਉਣੀ ਪਊ।
ਹਾਂ, ਫਰਮਾਇਸ਼ ਪਾਉਣੀ ਹੈ ਬਾਈ ਇਹਦੀ ਆਪਾਂ ਨੇ।
ਪਾ ਦੇਂਗੇ ਜੀ।
ਹਾਂ। ਧੁੱਪ ਵੀ ਨਿਕਲ ਆਈ ਬਾਈ, ਥੋੜ੍ਹੀ ਥੋੜ੍ਹੀ ਧੁੱਪ ਆ ਗਈ ਤੇ ਆਪਾਂ ਚੱਲੇ ਆਂ ਦਾਣਾ ਪਾਣੀ ਕਬੂਤਰਾਂ ਨੂੰ। ਉੱਪਰੋਂ ਆ ਗਏ ਮਿਸਤਰੀ ਸਾਹਿਬ, ਗਏ ਨੇ ਰੋਟੀ ਪਾਣੀ ਖਾਣ। ਤੇ ਆਹ ਦੇਖੋ, ਆ ਗਈ ਨਾ ਧੁੱਪ, ਓਕੇ ਆ ਰਿਪੋਰਟ। ਸਭ ਤੋਂ ਪਹਿਲਾਂ ਕਬੂਤਰਾਂ ਨੂੰ ਦਾਣਾ ਪਾ ਦਈਏ, ਪਾਣੀ ਪਾ ਦਈਏ। ਅੱਜ ਬੱਚੇ ਆਪਾਂ ਕੱਢਾਂਗੇ ਛਤਰੀ ਤੇ, ਕੋਈ ਚੱਕਰ ਨਹੀਂ ਯਾਰ। ਹੁਣ ਬੈਰੀ ਖਾਤਰ ਆਪਾਂ ਪੱਕੜ ਥੋੜ੍ਹੋ ਕਰਨੇ ਆ ਬੱਚੇ, ਕਿਉਂਕਿ ਜੇ ਪੱਕੜ ਜੇ ਹੋ ਗਏ ਨਾ, ਫਿਰ ਅੱਗੇ ਬਾਈ ਬਾਹਲਾ ਹੈਰਾਨ ਕਰਦੇ ਆ। ਇੱਕ ਵਾਰੀ ਅੱਡੇ ਤਾਂ ਲਾ ਲਈਏ ਨਾ, ਚਾਹੇ 10-10, 20-20 ਘੇਰੇ ਕੱਢ ਕੇ ਛਤਰੀ ਤੇ ਆ ਜਾਣ, ਆਉਣ ਤਾਂ ਲੱਗਣ ਤੇ ਘਰ ਦਾ ਪਤਾ ਲੱਗੇ ਇਹਨਾਂ ਨੂੰ। ਖੋਲ੍ਹਦੇ ਆ ਲੌਕ, ਸਾਲਾ ਗਿੱਲਾ ਹੀ ਗਿੱਲਾ ਹੋਇਆ ਪਿਆ। ਭਾਊ ਠੀਕ ਹੈ, ਠੀਕ ਹੈ। ਨੂਰੀ ਉਹ ਖੜ੍ਹੀ ਅੰਦਰ। ਇੱਕ ਤਾਂ ਨਾ 70 ਦਾ ਚਾਬੀਆਂ ਨੇ ਕੋਲ। ਚਲੋ ਪਹਿਲਾਂ ਯਾਰ ਕਰਾਂ ਕੰਮ ਆਪਣਾ। ਦਾਣਾ ਪਾਣੀ ਹੋ ਗਿਆ ਸਾਰਾ। ਆਹ ਦੇਖੋ, ਕੁਛ ਕੁ ਡੁੱਲ੍ਹ ਗਏ ਤੇ ਸੱਚ ਪਾਣੀ ਚੱਕ ਦੇਵਾਂ ਯਾਰ ਪਹਿਲਾਂ। ਚੱਲ ਆਹ ਕਬੂਤਰ ਖੋਲੀਏ, ਨਿਕਲਣਗੇ ਬਾਹਰ ਇਹ। ਨਾਲੇ ਨਾ ਬੱਚਾ ਕਰਦੇ ਚੈੱਕ। ਓਕੇ, ਓਕੇ, ਓਕੇ। ਇਹਨੂੰ ਲਾ ਲਈਏ ਫਿਰ ਨਾ। ਚੱਕ ਲਈਏ ਪੰਜ ਜੱਗ। ਇੱਥੇ ਰੱਖ ਦਿੰਨੇ ਇਹਨੂੰ। ਓਹੋ, ਬੱਚਾ ਦੇਖਾਂ ਠੰਡਾ ਤਾਂ ਨਹੀਂ? ਨਾ ਬਾਈ, ਗਰਮ ਹੈ ਪੂਰਾ। ਖੜ ਜੋ, ਖੜ ਜੋ, ਖੜ ਜੋ, ਓ ਖੜ ਜੋ। ਓਹੋ, ਚਲੋ, ਉਹ ਬੱਚੇ ਵੀ ਓਕੇ ਨੇ। ਉੱਧਰਲੇ ਦੇਖ ਲਓ ਮਾੜੇ ਜਿਹੇ, ਓਕੇ ਹੈ ਬਾਈ ਉਹ ਵੀ। ਤੇ ਕਬੂਤਰ ਸਾਰੇ ਇੱਕ ਵਾਰੀ ਨਿਗਾਹ ਜ਼ਰੂਰ ਮਾਰ ਲਈਏ। ਠੀਕ ਹੈ, ਸਾਰੇ ਓਕੇ ਨੇ ਬਾਈ। ਆ ਜਾਓ ਬਾਈ ਹੁਣ। ਲੱਗੇ ਬਾਈ ਦਾਣੇ ਚੁਗਣ। ਚੱਲ ਇਹਨਾਂ ਨੂੰ ਧੁੱਪ ਜਿਹੀ ਲੱਗ ਜੂ ਯਾਰ ਅੱਜ, ਧੁੱਪ ਬਿਨਾਂ ਬਾਹਲਾ ਔਖਾ ਹੋਇਆ ਹੋਇਆ ਤਾ। ਐਨ ਕਾਇਮ ਨੇ ਕਬੂਤਰ ਸਾਰੇ। ਉਹ ਬੱਚਾ ਵੀ ਕਾਇਮ ਹੋ ਗਿਆ ਜਿਹੜਾ ਰੱਤਾ ਜਿਹਾ ਤਾ ਨੀਲੇ ਦਾ ਭਾਈ, ਕਾਇਮ ਹੈ, ਦਾਣਾ ਪਾਣੀ ਚੁਗਦਾ। ਭਾਊ ਕਰ ਰਿਹਾ ਸਫਾਈ। ਮਿਸਤਰੀ ਸਾਹਿਬ ਹਲੇ ਗਏ ਨੇ, ਘੰਟਾ ਚੱਲ ਜਦ ਨੂੰ ਕੰਮ ਖਤਮ ਹੋ ਜਾਊਗਾ। ਤੇ ਇੱਧਰ ਦੇਖੀਏ ਨੂਰੀ, ਨੂਰੀ ਆਹ ਖੜ੍ਹੀ ਆ। ਏ ਨੂਰੀ, ਠੀਕ ਹੈ? ਓਕੇ ਆ, ਓਕੇ ਆ। ਲਿਬੜੀ ਦੇਖ ਲਓ ਕਿਵੇਂ ਆ। ਅੱਛਾ, ਅੰਦਰ ਸਫਾਈ ਕਰਦਾ ਹੋਣਾ ਭਾਊ, ਤਾਂ ਕਰਕੇ ਬੰਨ੍ਹੀ ਹੋਈ ਐ। ਸਫਾਈ ਸਫੂਈ ਕਰਕੇ ਖੋਲੂਗਾ ਫਿਰ। ਪੈਪ ਦੇਖ ਲਓ, ਥੱਲੋਂ ਲੈ ਗਏ ਅਸੀਂ ਉੱਪਰ ਨੂੰ। ਆਹ ਦੇਖੋ, ਆਹ ਉੱਥੇ ਜਾਂਦਾ ਪਾਣੀ, ਉਹ ਟੂਟੀ ਚੋਂ ਹੀ। ਕਿਆ ਹੋ ਗਿਆ ਇਹਨਾਂ ਨੂੰ?
ਇਹ ਸਾਲੇ ਡਰ ਕਾਹਤੇ ਗਏ? ਕਾਂ ਤੋਂ ਹੀ ਡਰ ਗਏ। ਉਹ ਅੱਛਾ, ਮੋਰ ਹੈ। ਉਹ ਦੇਖੋ, ਮੋਰ ਤੋਂ ਡਰ ਗਏ ਤੇ। ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ ਹੁੰਦਾ। ਸੱਚ ਕਾਕਟੇਲ ਤਾਂ ਕੱਢ ਦਈਏ ਯਾਰ। ਕਾਕਟੇਲ ਇੱਧਰ ਬੰਦ ਕਰਿਆ ਤਾ ਬਾਈ ਰਾਤ, ਕਿਉਂਕਿ ਇੱਧਰ ਨਿੱਘ ਹੈ। ਦੇਖੀਏ ਤਾਂ। ਹੁਣ ਚੱਲੇ ਬਾਈ ਆਪਾਂ ਖਮਾਣੋ। ਇੱਕ ਦਵਾਈ ਜੀ ਲੈ ਕੇ ਆਉਣੀ ਹੈ, ਇੱਕ ਬੈਂਕ, ਇੱਕ ਦੋ ਕੰਮ ਹੋਰ। ਵੀਰਾ ਖੜਾ ਗੱਡੀ ਲਈ, ਚੱਲਦੇ ਆ। ਪਹੁੰਚ ਗਏ ਬਾਜ਼ਾਰ ਬਾਈ। ਰਾਹ 'ਚ ਦੇਖ ਲਓ, ਗੱਡੀਆਂ ਸੜਕ ਤੇ ਹੀ ਖੜੀਆਂ। ਆਹ ਸਾਲਾ ਲੰਘਣ ਨੂੰ ਬਹੁਤ ਔਖਾ ਨਾ ਵੀਰੇ। ਚਲੋ ਲਈਏ ਸਮਾਨ ਪਾਣੀ ਭਾਈ। ਪਹੁੰਚ ਗਏ ਬਾਈ ਘਰੇ। ਹਾਈ ਟੈਕ ਲਿਆਂਦੀ ਹੈ ਕਬੂਤਰਾਂ ਲਈ। ਆ ਵੀ ਪਿਆ ਸਮਾਨ। ਇੱਧਰ ਦੇਖ ਲਓ, ਇਹ ਕਬੀਲਦਾਰੀਆਂ ਨੇ ਭਾਈ। ਆ ਗਏ ਹੁਣ ਘਰ, ਹੁਣ ਬਚੇ ਛੱਡੀਏ ਆਪਾਂ। ਬਚੇ ਕੱਢਣ ਦਾ ਬਾਈ ਕਰਤਾ ਆਪਾਂ ਨੇ ਕੰਮ ਕੈਂਸਲ, ਕਿਉਂਕਿ ਬੈਰੀ ਫਿਰਦੀ ਐ। ਇੱਥੇ ਕਿਸੇ ਦੇ ਕਬੂਤਰ ਉੱਡਦੇ ਤੇ ਉਹਨੂੰ ਬੈਰੀ ਪੈ ਗਈ ਹੈ ਨਾ, ਤੇ ਉਹਦੇ ਕਰਕੇ ਕੈਂਸਲ ਕਰਤਾ। ਆਪਾਂ ਖੁੱਡੇ ਦੇਖੀਏ ਪਹਿਲਾਂ ਤਾਂ ਵੀ ਕਿੰਨੇ ਕੁ ਹੋ ਗਏ। ਉੱਪਰ ਚੱਲਦੇ ਹਾਂ ਹੁਣ ਪਹਿਲਾਂ, ਚਲੋ ਉੱਪਰ ਜਾ ਕੇ ਦਿਖਾਉਣਾ। ਆਹ ਦੇਖੋ ਵੀ ਗੋਲੇ ਗੋਲੇ ਕਬੂਤਰ ਦਿਖਾਉਣਾ ਤੁਹਾਨੂੰ ਮੈਂ। ਕਿੱਥੇ ਗਏ ਸਾਲੇ? ਆਹ ਦੇਖੋ, ਇਹਦਾ ਬਲਰ ਹੋ ਜਾਂਦਾ ਹੈ। ਆਹ ਫਿਰਦੇ। ਉਹਨਾਂ ਨੇ ਬੈਰੀ ਰਲਜਾਈ ਹੋਈ ਹੈ। ਬੈਰੀ ਕਿੱਥੇ ਗਈ ਵੀਰੇ ਹੁਣ? ਆਹ ਦੇਖੋ, ਆਹ ਦੇਖੋ, ਕੱਲੀ ਫਿਰਦੀ ਹੈ ਨਾ। ਗੋਲੇ ਆ ਆ ਗਏ। ਉਹ ਬੈਰੀ ਦੀ ਨਾ ਉਹਨਾਂ ਨੇ ਕੀਸੀ ਕਰਾਤੀ ਆ। ਉਹ ਦੇਖੋ ਬੈਰੀ ਆਪਣੇ ਵਾਲਿਆਂ ਨੂੰ ਹੁਣ ਨੂੰ ਡਰਾ ਕੇ ਮਾਰ ਦਿੰਦੀ ਆ ਉਹ।
ਆਹ ਦੇਖ ਲੈ ਕਿੰਨਾ ਫਰਕ ਹੈਗਾ।
ਦੇਖ ਲੈ ਬਾਈ।
ਹਾਂ ਹਾਂ।
ਆਪਣੇ ਵਾਲੇ ਕਬੂਤਰਾਂ ਮਗਰ ਸਾਲੀ ਚਿੱਟਿਆਂ ਮਗਰ ਪੈਂਦੀ ਆ। ਪਾ ਲਾ, ਪਾ ਲਾ ਬਾਈ ਹੋਰ। ਕਿੰਨੀਆਂ ਕਾਂਡੀਆਂ ਪਾ ਲਈਏ?
ਪਾ ਲਓ ਜੀ ਪੰਜ ਸੱਤ ਕਾਂਡੀਆਂ। ਪੰਜ ਕੁ ਕਾਂਡੀਆਂ ਪਾ ਲਓ।
ਬਸ ਬਸ, ਬਹੁਤ ਹੈ ਫਿਰ ਬਾਈ।
ਬਹੁਤ ਆ, ਇੰਨਾ ਕੁ ਲੱਗਣਾ ਮੈਨੂੰ।
ਘੋਲ ਦੇ ਹੁਣ ਪਹਿਲਾਂ, ਘੋਲ ਦੇ, ਫਿਰ ਪਾਣੀ ਪਾਇਓ।
ਬਸ।
ਆਹੋ।
ਅੱਧੀ ਬਾਲਟੀ ਆ।
ਹਾਂ।
ਚਣਾਈ ਦਾ ਹੋ ਗਿਆ ਬਾਈ ਕੰਮ ਓਕੇ ਲੈ। ਹੁਣ ਕਰਨ ਲੱਗਿਆ ਲਪਾਈ, ਛੱਤ ਕੱਲ੍ਹ ਨੂੰ ਕਰਾਂਗੇ ਕਿਉਂਕਿ ਗਿੱਲਾ ਹੈ ਨਾ ਹਾਲੇ। ਤੇ ਭਾਊ ਭੇਜਿਆ ਬਾਲਾ ਦੇ ਤਾਂ ਤੇਰੇ ਜਿੱਡਾ ਹੈਗਾ। ਹਾਂ, ਤੇਰੇ ਜਿੱਡਾ ਬਾ ਠੀਕ ਆ। ਭਾਊ ਸਾਲਾ ਬਾਲੇ ਚੋਰੀ ਕਰਨ ਤੇ ਆ। ਉਹ ਦੇਖ, ਉਹਨਾਂ ਦੇ ਬਾਲੇ ਚੋਰੀ ਕਰ ਰਿਹਾ ਜੱਸੀ ਉਹਨਾਂ ਦੇ। ਇਹ ਛੋਟਾ ਹੈ ਕਿ ਬਰਾਬਰ ਹੈ? ਠੀਕ ਆ, ਠੀਕ ਆ, ਠੀਕ। ਕੋਈ ਨਾ, ਕੋਈ ਨਾ। ਓਏ ਬਾਲੇ ਚੋਰੀ ਕਰਦਾ ਬਾਈ ਭਾਊ। ਹੁਣ ਮਾਰ ਰਹੇ ਆ ਵੀ ਨਿਰਾ ਸੀਮੈਂਟ। ਨਿਰੇ ਸੀਮੈਂਟ ਨੂੰ ਘੋਲ ਕੇ ਲਪਾਈ ਦਾ ਕੰਮ ਹੋ ਗਿਆ ਸ਼ੁਰੂ। ਭਾਊ ਹੋਣੀ ਸਕੀਮਾਂ ਲਾ ਰਹੇ ਨੇ ਵੀ ਹੁਣ ਕਿਹਦੇ ਬਾਲੇ ਚੱਕਣੇ ਨੇ। ਐ ਭਾਊ, ਹਾਏ ਓਏ, ਮਾ ਸਕੀਮਾਂ ਲਾ ਰਹੇ ਨੇ ਹੁਣ ਕਿਹਦੇ ਬਾਲੇ ਚੱਕਣੇ ਨੇ। ਕਿੰਨੇ ਘਰਾਂ ਤੋਂ ਚੱਕ ਲਿਆ ਆ?
ਤਿੰਨ ਘਰਾਂ ਦੇ।
ਕਰ ਲੈਣਾ ਹੀਲਾ ਆਪਾਂ ਨੇ ਇੱਕਣ ਛੱਤ ਦਾ ਹਨਾ। ਆਏ ਨਹੀਂ ਛੱਡਦੇ। ਕਬੂਤਰ ਲੱਗੇ ਹੋਏ ਨੇ ਚੁਗਣ। ਧੁੱਪ ਲੱਗ ਗਈ ਆ, ਐਨ ਖੁਸ਼ ਨੇ ਕਬੂਤਰ, ਦੇਖ ਲੈ ਹਨਾ।
ਹੁਣ ਆਪਾਂ ਕਰਨ ਲੱਗੇ ਆ ਵੀ ਬਾਲਿਆਂ ਨੂੰ ਰੰਗ, ਰੈੱਡ ਕਲਰ। ਰੈੱਡ ਕਰਾਂਗੇ, ਇੱਟਾਂ ਨੂੰ ਕਰਾਂਗੇ ਗੋਲਡਨ ਜਾਂ ਸਿਲਵਰ। ਠੀਕ ਹੈ, ਦੇਖੋ ਤਾਂ ਇਹਨੂੰ ਕਰਤਾ, ਇਹਨਾਂ ਨੂੰ ਲੱਗਿਆ ਕਰਨ। ਇੱਕ ਕੋਟ ਹੋਇਆ, ਦੋ ਦੋ ਕੋਟ ਮਾਰ ਦੇਣੇ ਸਾਰਿਆਂ ਨੂੰ। ਦੇਖੋ ਤਾਂ ਬਾਈ ਬਾਲੇ, ਇਹਨਾਂ ਨੂੰ ਇੱਕ ਇੱਕ ਕੋਟ ਵੱਜਿਆ, ਇਹਨਾਂ ਨੂੰ ਦੋ ਦੋ ਕੋਟ। ਓਕੇ ਰਿਪੋਰਟ। ਤੇ ਲਪਾਈ ਤੁਹਾਨੂੰ ਦਿਖਾ ਦਿੰਦਾ ਮੈਂ, ਇੱਕ ਮਿੰਟ। ਅੱਜ ਤਾਂ ਸਵੇਰ ਦੇ ਹੀ ਉੱਪਰ ਹੈ। ਹਾਂ, ਇੱਧਰਲੀ ਸਾਈਡ ਹੋ ਗਈ, ਉਧਰ ਬੈਕ ਸਾਈਡ ਕਰ ਰਹੇ ਆ। ਬਾਕੀ ਹਾਲੇ ਤਾਂ ਚੱਲੂਗਾ ਕੰਮ, ਜਿੰਨਾ ਕੁ ਹੁੰਦਾ ਓਨਾ ਕਰਦੇ ਆ। ਬਾਕੀ ਕੱਲ੍ਹ ਨੂੰ ਸਹੀ ਹਨੇਰਾ ਹੋਣ ਲੱਗ ਗਿਆ। ਨਿਬੜ ਗਿਆ ਬਾਈ ਕੰਮ, ਤੇ ਉੱਪਰੋਂ ਨਿਬੜ ਗਿਆ ਸਾਰਾ ਕੰਮ, ਹੁਣ ਥੱਲੇ ਆ ਕੇ ਨਿਬੇੜਿਆ। ਭਾਊ ਹਲੇ ਲੱਗਿਆ ਹੋਇਆ ਤੇ ਦਾਣਾ ਪਾਣੀ ਮੈਂ ਪਾਤਾ ਸਾਰਿਆਂ ਨੂੰ। ਕਾਕਟੇਲ ਵੀ ਖਾ ਰਿਹਾ। ਖਾ ਲਾ, ਖਾ ਲਾ, ਖਾ ਲਾ। ਦੇਖੋ ਤਾਂ, ਖਾ ਲਾ, ਖਾ ਲਾ। ਇਹ ਵੀ ਖਾ ਰਹੇ ਆ ਕਬੂਤਰ। ਉਧਰ ਮਿਕਸ ਦਾਣਾ, ਇੱਧਰ ਕਣਕ। ਹੁਣ ਚੱਲੇ ਵੀ ਆਪਾਂ ਡਿਊਟੀ ਤੇ। ਡਿਊਟੀ ਮਤਲਬ ਦੁੱਧ ਪਾਉਣ ਚੱਲਦੇ ਆ, ਉਹ ਤੋਂ ਬਾਅਦ ਚੱਲਦੇ ਆ ਗਰਾਊਂਡ 'ਚ ਤੇ ਭਾਊ ਦੀ ਦਵਾਈ ਲੈਣ। ਰਾਖਸ਼ ਦਵਾਈ ਹੈ ਇਹ, ਰਾਖਸ਼ ਦਵਾਈ ਹੈ। ਲਓ ਜੀ, ਭਾਊ ਦਾ ਕੰਮ ਕਰਤਾ। ਰਾਖਸ਼ ਦਵਾਈ ਹੈ ਇਹ।
ਲੈ, ਦੇਖ ਲੈ।
ਠੀਕ ਹੈ।
ਲੈ, ਲੈ,
ਓਕੇ ਰਿਪੋਰਟਾਂ ਬਣਾ ਤੇ ਲੈ। ਡਾਲਰ ਹੈ ਇਹ 'ਚ।
ਡਾਲਰ ਇਹਦਾ ਬਹੁਤ।
ਆ ਦੇ, ਕਰੀ, ਕਰੀ ਬਾਊ, ਕਰੀ, ਕਰੀ। ਹੈਂ। ਠੀਕ ਆ, ਗਲਾਸ ਲਿਆਉਣਾ, ਖੜ ਜਾ ਅੰਦਰੋਂ ਮੈਂ।
ਮੇਰੇ ਤਾਂ।
ਨਿਬੜ ਗਿਆ ਵੀ ਕੰਮ ਕਾਰ। ਤੇ ਹੁਣ ਪਹਿਲਾਂ ਕਾਕਟੇਲ ਨੂੰ ਰੱਖੀਏ ਅੰਦਰ। ਰੋਟੀ ਖਾ ਲਓ। ਇਹਨੂੰ ਕਮਰੇ 'ਚ ਰੱਖੀਏ ਵਿਚਾਰੇ ਨੂੰ। ਵਧੀਆ ਰਾਤ ਨਿੱਘ ਚੈਨ ਪਿਆ ਰਿਹਾ ਇਹ। ਤੇ ਓ ਹੋ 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 ਹੋ। ਚਲੋ ਬਈ, ਇਹ ਤਾਂ ਕੰਮ ਨਿਬੜਿਆ ਆਪਣਾ। ਚਲੋ ਭਗਤੂ, ਬੈਠ ਇੱਥੇ। ਓਕੇ ਰਿਪੋਰਟ। ਕੁੰਡਾ ਆਪਾਂ ਦੇਣਾ ਲਾ ਇਹਦਾ, ਤਾਂ ਕਿ ਹਵਾ ਬਿਲਕੁਲ ਨਾ ਲੱਗੇ ਇਹਨੂੰ। ਹੁਣ ਆਪਾਂ ਦੇਖੀਏ ਕਬੂਤਰ। ਕਬੂਤਰ ਅੱਜ ਆਪੇ ਅੰਦਰ ਵੜ ਗਏ। ਦੇਖ ਲਓ, ਠੰਡ ਇੰਨੀ ਹੈ। ਚਲੋ ਵੀ ਚਲੋ। ਆਹ ਦੇਖ ਸਾਲਾ ਕਿੱਥੇ ਬੈਠਾ ਵਾ ਕਬੂਤਰ। ਓਕੇ ਆ, ਆ ਵੀ ਓਕੇ ਨੇ। ਚੱਲ ਗੁਲਾਬੀ ਨੂੰ ਰਹਿਣ ਦੋ ਯਾਰ, ਇਹਦੇ ਨਾਲ ਹੀ ਬੈਠੇ ਰਹਿਣਗੇ ਸਾਲੇ।
ਯਾਰ, ਆਹ ਬੜਾ ਸਾਲਾ ਤੰਗ ਕਰਨ ਲੱਗ ਗਿਆ। ਓਕੇ ਆ ਬੱਚੇ, ਹਾਂ, ਹੋ ਗਏ ਕਾਇਮ। ਹੋਰ ਤਾਂ ਨਹੀਂ ਕਿਸੇ ਨੇ ਆਂਡੇ ਰੱਖੇ ਨਾ? ਕੋਈ ਨਹੀਂ, ਕੋਈ ਨਹੀਂ, ਤੁਹਾਨੂੰ ਵੀ ਉਡਾਉਣੇ ਆ, ਰੁਕੋ ਬਸ ਇੱਕ ਅੱਧਾ ਦਿਨ। ਬਾਕੀ ਸਾਰੇ ਕਾਇਮ ਨੇ ਬਾਈ। ਤੇ ਚਲੋ, ਦਾਣੇ ਵੀ ਖਾ ਲਏ ਤਕਰੀਬਨ ਸਾਰੇ, ਕਣਕ ਥੋੜ੍ਹੀ ਜਿਹੀ ਪਈ ਆ। ਚਲੋ ਕੋਈ ਚੱਕਰ ਨਹੀਂ, ਉਹ ਸਿਰ 'ਚ ਬੱਲਬ ਵੱਜਿਆ ਤਾਂ। ਲੈ ਬਾਈ ਮਿੱਤਰੋ, ਕਰਤੇ ਬੰਦ। ਤੇ ਚਲੋ ਬਾਈ, ਜਿੰਦਾ ਵੀ ਲਾਏ ਦਈਏ ਆਪਾਂ, ਜਿੰਦਾ ਲਾ ਕੇ ਹੀ ਕਰਦੇ ਆਂ ਐਂਡਿੰਗ। ਚਲੋ ਵੀ ਮਿੱਤਰੋ, ਹੁਣ ਆਪਾਂ ਮਿਲਦੇ ਆ ਕੱਲ੍ਹ ਨੂੰ, ਠੀਕ ਹੈ। ਤੇ ਅੱਜ ਚੌਥਾ, ਹਾਂ, ਚੌਥਾ ਦਿਨ ਤਾਂ ਖੁੱਡਿਆਂ ਦਾ। ਤੇ ਦੋ ਕੰਧਾਂ ਨੂੰ ਹੋ ਗਈ ਲਪਾਈ, ਦੋ ਕੰਧਾਂ ਨੂੰ, ਤੇ ਛੱਤ ਰਹਿ ਗਈ, ਛੱਤ ਕੱਲ੍ਹ ਨੂੰ। ਕੁਝ ਕੁ ਬਾਲਿਆਂ ਨੂੰ ਪੇਂਟ ਕਰਤਾ, ਪੰਜ ਛੇ ਕੁ ਰਹਿ ਗਏ, ਉਹ ਕੱਲ੍ਹ ਨੂੰ ਦੇਖਦੇ ਆ, ਠੀਕ ਹੈ। ਜੇ ਹੋਇਆ, ਨਹੀਂ ਬਾਅਦ ਚ ਕਰ ਦਾਂਗੇ, ਕੋਈ ਚੱਕਰ ਨਹੀਂ। ਤੇ ਚਲੋ ਮਿਲਦੇ ਆ ਫਿਰ ਆਪਾਂ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਠੀਕ ਹੈ। ਮਿਲਦੇ ਆ ਅਗਲੇ ਵਲੌਗ 'ਚ।